waheguru ਨਾਲ।
ਆਹੋ ਫੜਾਇਆ।
waheguru ਨਾਲ।
ਇੱਥੇ ਪੁੱਛ ਲੈ ਕੇ ਸੰਗਤ ਇੱਥੇ ਵੀ ਲੱਗਦੀ ਆ। ਇੱਥੇ ਬਾਹਰ।
ਅਪ੍ਰੈਲ ਮਈ ਤੋਂ ਸ਼ੁਰੂ ਕਰ ਲਓ, ਅਗਸਤ ਸਤੰਬਰ ਤੱਕ ਚੱਲਦੀ ਰਵੇ। ਭਾਈ ਸਾਦੇ ਜਲ ਦੀ ਛਬੀਲ ਲਾਓ, ਪਿਆਸਾ ਜਿਹੜਾ ਉਹ ਜੇ ਉਹਨੂੰ ਪਾਣੀ ਮੁੱਲ ਨਾ ਲੈਣਾ ਪਵੇ।
ਹਾਂਜੀ ਭਾਜੀ। ਭਾਜੀ, ਕਿੱਥੇ ਆ ਤੁਸੀਂ? ਕਿੱਥੇ ਆ ਗਏ ਤੁਸੀਂ? ਤੁਸੀਂ ਆ ਗਏ?
ਕਿ ਸੱਚੇ ਨੇ ਕਿਹਾ ਛਬੀਲਾਂ ਦੇ ਕਹਿੰਦੇ ਉਹ ਭਾਈ ਛਬੀਲਾਂ ਦੇ ਉਲਟ ਨਹੀਂ ਅਸੀਂ ਕਹਿੰਦੇ, ਅਸੀਂ ਕਹਿੰਦੇ ਹਾਂ ਛਬੀਲਾਂ ਲਾਓ, ਜਾਮ ਨਾ ਸੜਕਾਂ ਤੇ ਲਾਈਏ।
ਕਿੱਥੇ? ਉੱਧਰ ਸੁਣੋ। ਮਲਕੀਤ ਕਿੱਥੇ ਆ?
ਕੱਲਾ ਮਿੱਠਾ ਘੋਲ ਕੇ ਨਾ ਪਿਆਈਏ, ਛਬੀਲ।
ਨਹੀਂ ਨਹੀਂ, ਤੁਸੀਂ ਬਾਬਾ ਦੀਪ ਸਿੰਘ ਦੀ ਸਰਾਂ ਮੂਹਰੇ ਆਵੋ, ਆ ਜਾਓ, ਚੱਲਦੇ ਉੱਧਰ ਨੂੰ ਜਿੱਥੇ ਉਹ ਆ।
ਯਤਨ ਕਰੀਏ, ਛਬੀਲ ਲਾਉਣ ਵਾਲਿਓ।
ਹੈਲੋ।
ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਦੀ ਸੰਥਿਆ ਵੀ ਕਿਤੇ ਕਰ ਲਈ।
ਹੈਲੋ।
ਪਿੰਡਾਂ ਸ਼ਹਿਰਾਂ ਦੇ ਵਿੱਚ ਆਮ ਹੀ ਬੀਬੀਆਂ ਰਲ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੀਆਂ, ਬੜਾ ਭਲਾ ਹੈ, ਬੜਾ ਚੰਗਾ ਹੈ, ਬੜੀ ਖੁਸ਼ੀ ਹੈ। ਪਰ ਕਦੇ ਸੁਖਮਨੀ ਸਾਹਿਬ ਜੀ ਦੀ ਸੰਥਿਆ ਵੀ ਕਰ ਲਿਆ ਕਰੀਏ, ਯਤਨ ਕਰੀਏ, ਭੁੱਲਾਂ ਨਾ ਹੋਣ, ਗਲਤੀਆਂ ਨਾ ਹੋਣ।
ਭਾਜੀ, ਬਾਬਾ ਦੀਪ ਸਿੰਘ ਜੀ ਦੀ ਸਰਾਂ ਮੂਹਰੇ ਆਵੋ।
ਕਿੰਨਾ ਗਲਤੀ ਬੜੀ ਜਾਂਦੀ ਹੈ, ਕਿੰਨੀਆਂ ਗਲਤੀਆਂ।
ਹੈਲੋ, ਹੈਲੋ।
20, 25, 25 ਗਲਤੀਆਂ ਕਰੀ।
ਮੈਂ ਕਿਹਾ ਤੁਸੀਂ ਇੱਥੇ ਰੁਕੋ, ਮੈਂ
ਇਹ ਜੀਵਨ ਰੂਪੀ ਆਸਾੜ ਤਪੇਗਾ ਹੀ ਤਪੇਗਾ। ਗੁਰੂ ਦਾ ਵਚਨ ਨਹੀਂ ਮੰਨਦਾ, ਇਹ ਜੀਵਨ ਰੂਪੀ, ਸੰਸਾਰ ਰੂਪੀ, ਇਹ ਬਾਹਰ ਮੁਖੀ ਸੁੱਖਾਂ ਮਗਰ ਦੌੜਦਾ ਹੈ। ਇਹ ਝੁੰਗਾ, ਇਹਦੇ ਮਗਰ ਪੈ ਕੇ ਸੌਦਾ ਗਵਾਏਗਾ, ਦੁਖੀ ਹੋਵੇਗਾ ਹੀ ਹੋਵੇਗਾ। ਦੂਜਾ ਦੋਇ ਭਾਏ ਵਿਗੁਚੀਐ, ਦੂਜੇ ਭਾ ਦੇ ਵਿੱਚ ਵਿਗੋਚਾ ਹੀ ਵਿਗੋਚਾ ਹੈ। ਸੋ ਹਜ਼ੂਰ ਨੇ, ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿਹਾ, ਭਲਿਆ ਲੋਕਾ, ਗੁਰੂ ਦੇ ਬਚਨਾਂ ਦੇ ਅਨੁਸਾਰ ਗੁਰੂ ਦੀ ਹੁਕਮ ਵਿੱਚ ਆ ਜਾ, ਗੁਰੂ ਦੇ ਭਾਣੇ ਵਿੱਚ, ਗੁਰੂ ਦੀ ਰਜ਼ਾ ਵਿੱਚ ਆ ਜਾ। ਸੋ ਸਾਧ ਸੰਗਤ ਜੀ, ਹੁਣ ਜਪਜੀ ਸਾਹਿਬ ਜੀ ਦੇ ਪੰਜ ਪਾਠ ਉਪਰੰਤ ਫਿਰ ਚੌਪਈ ਸਾਹਿਬ ਜੀ ਦਾ ਪਾਠ, ਸੁਖਮਨੀ ਸਾਹਿਬ ਜੀ ਦਾ ਪਾਠ, ਸਰਬੱਤ ਦੇ ਭਲੇ ਦੀ ਅਰਦਾਸ। ਸਾਧ ਸੰਗਤ, ਮਾਫ ਕਰਿਓ, ਦਾਸ ਆ ਬੇਨਤੀ ਕਹਿਣ ਲੱਗਿਆ, ਧਿਆਨ ਦੇਣਾ ਜੀ। ਕਹੀ ਜਾਂਦੇ ਆ ਸਾਰੇ ਆਪਾਂ, ਭੋਜਨ ਦੇ ਲੰਗਰ ਵੱਲੋਂ ਆਪਾਂ ਕੋਈ ਕਸਰ ਨਹੀਂ ਛੱਡੀ, ਕੋਈ ਕਸਰ ਨਹੀਂ ਛੱਡੀ। ਸ਼ਬਦ ਦੇ ਲੰਗਰ ਵਾਲੇ ਪਾਸੇ ਅਸੀਂ ਕਦੇ ਧਿਆਨ ਹੀ ਨਹੀਂ ਦਿੱਤਾ। ਭੋਜਨ ਦਾ ਲੰਗਰ 100% ਤੋਂ ਵੀ ਤਾਂਹ ਚਲੇ ਗਏ ਆ ਤੇ ਸ਼ਬਦ ਦੇ ਲੰਗਰ ਵਾਲੇ ਪਾਸੇ 0% ਤੇ ਹੀ ਆ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਰੰਭਤਾ ਕਿੱਥੋਂ ਹੁੰਦੀ ਹੈ? ਇੱਕ ਓੰਕਾਰ, ਇੱਕ ਓੰਕਾਰ। ਬਹੁਤਾਤ ਬਹੁਤਿਆਂ ਨੂੰ ਪੁੱਛ ਕੇ ਵੇਖ ਲਓ। ਮੈਂ ਕਹਿੰਦਾ ਨਾ, ਸਾਨੂੰ ਸਰਵੇ ਕਰਨਾ ਚਾਹੀਦਾ। ਮੈਂ ਤੇ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ, ਪੱਤਰਕਾਰ ਵੀਰੋ, ਕਿਤੇ ਬਾਹਰ ਖਲੋ ਕੇ ਸੜਕ ਤੇ ਸਰਵੇ ਕਰਕੇ ਵੇਖ ਲਓ। ਸੰਗਤ ਆਉਂਦੀ ਜਾਂਦੀ ਹੈ, ਸਾਰੇ ਦਿਨ ਵਿੱਚ ਘੱਟੋ ਘੱਟ 100 ਪ੍ਰਾਣੀਆਂ ਦੇ ਕੋਲ, ਜਿਹਦੇ ਵਿੱਚ ਬਜ਼ੁਰਗ ਵੀ ਹੋਣ, ਬੱਚੇ ਵੀ ਹੋਣ, ਨੌਜਵਾਨ ਵੀ ਹੋਣ, ਬੀਬੀਆਂ ਵੀ ਹੋਣ, ਭਾਈ ਵੀ ਹੋਣ, 100 ਦੇ ਕੋਲ ਪੁੱਛੀਏ ਕਿ ਆਜੀ ਮਾਈਕ ਦੇ ਉੱਤੇ ਇੱਕ ਵਾਰ ਇੱਕ ਓੰਕਾਰ ਕਹਿ ਦਿਓ। ਤਾਂ ਸੰਗਤ ਜੀ, ਬਹੁਤਾਤ ਬਹੁਤਾ ਕਰਕੇ ਸਾਨੂੰ ਸਿੱਖਾਂ ਨੂੰ ਇੱਕ ਓੰਕਾਰ ਨਹੀਂ ਕਹਿਣਾ ਆਉਂਦਾ ਚੰਗੀ ਤਰ੍ਹਾਂ, ਗਲਤ ਬੋਲਦੇ ਆ। ਕੋਈ ਇੱਕ ਓੰਕਾਰ ਕਹੀ ਜਾਂਦਾ, ਕੋਈ ਇੱਕ ਓੰਕਾਰ ਕਹੀ ਜਾਂਦਾ, ਕੋਈ ਹੋਰ ਹੀ ਕੁਝ ਪਤਾ ਨਹੀਂ ਕੀ ਕੀ ਬੋਲੀ ਜਾਂਦੇ ਆ। ਜ਼ਿਆਦਾਤਰ ਸਿੱਖਾਂ ਨੂੰ ਇੱਕ ਓੰਕਾਰ ਨਹੀਂ ਕਹਿਣਾ ਆਉਂਦਾ, ਅਜੂਨੀ ਸੈਭੰ ਨਹੀਂ ਕਹਿਣਾ ਆਉਂਦਾ, ਗੁਰ ਪ੍ਰਸਾਦ ਨਹੀਂ ਕਹਿਣਾ ਆਉਂਦਾ, ਗੁਰ ਪ੍ਰਸਾਦ ਕਹੀ ਜਾਂਦੇ ਆ। ਸਾਧ ਸੰਗਤ ਜੀ, ਮੂਲ ਮੰਤਰ ਦੇ ਵਿੱਚ ਅਸੀਂ ਸੱਤ ਅੱਠ ਗਲਤੀਆਂ ਕਰ ਜਾਂਦੇ ਆ। ਜਪਜੀ ਸਾਹਿਬ ਜੀ ਦੇ ਵਿੱਚ ਅਸੀਂ 300 ਗਲਤੀ ਕਰ ਜਾਂਦੇ ਆ ਤੇ ਸਾਡਾ ਧਿਆਨ ਇਹ ਹੈ ਵੀ ਮੈਗੀ ਦਾ ਲੰਗਰ ਲਾ ਲਈਏ, ਲਾਹੌਰੀ ਜੀਰਾ ਵਰਤਾ ਲਈਏ ਤਕੜੇ ਹੋ ਕੇ। ਕਦੇ ਧਿਆਨ ਹੀ ਨਹੀਂ ਰਹਿੰਦਾ ਵੀ ਸ਼ਬਦ ਲੰਗਰ ਵੱਲ ਵੀ ਕੋਈ ਧਿਆਨ ਦੇ ਲਈਏ, ਸ਼ਬਦ ਲੰਗਰ ਵੱਲ ਵੀ ਧਿਆਨ ਦੇ ਲਈਏ। ਕਿਤੇ ਗੁਰੂ ਕੀ ਬਾਣੀ ਦੀ ਸੰਥਿਆ ਆਪ ਕਰੀਏ, ਹੋਰਾਂ ਨੂੰ ਕਰਾਈਏ। ਕਿਤੇ ਕਿਸੇ ਪ੍ਰਚਾਰਕ ਵੀਰਾਂ ਨੂੰ ਬੇਨਤੀ ਕਰ ਲਈਏ ਕਿ ਸਾਡੇ ਨਗਰ ਵਿੱਚ, ਸਾਡੇ ਇਲਾਕੇ ਵਿੱਚ, ਸਾਡੇ ਬੱਚਿਆਂ ਨੂੰ ਆਹ ਗਰਮੀਆਂ ਦੀਆਂ ਛੁੱਟੀਆਂ ਨੇ, ਕਿਤੇ ਬਾਬਾ ਜੀ, ਭਾਈ ਸਾਹਿਬ, ਜਪਜੀ ਸਾਹਿਬ ਦੀ ਸੰਥਿਆ ਹੀ ਕਰਵਾ ਦਿਓ। ਨਾ ਜੀ ਨਾ, ਸੰਥਿਆ ਦੀ ਕੀ ਲੋੜ ਹੈ? ਪੰਜਾਂ ਪਿਆਰਿਆਂ ਦੇ ਨਾਂ ਆਉਂਦੇ ਹੋਣ, ਨਾ ਆਉਂਦੇ ਹੋਣ। ਪਿਛਲੇ ਦਿਨੀਂ ਨੌਜਵਾਨ ਵੀ ਉਹ ਉਗਰਾਹੀ ਕਰਦੇ ਪਏ ਨੇ। ਕਾਹਦੀ ਉਗਰਾਹੀ ਹੈ?
ਚਲੋ, ਚਲੋ, ਵੀਡੀਓ
ਤੇ ਦਾਸ ਨੇ ਉਹਨਾਂ ਨੂੰ ਪੁੱਛ ਲਿਆ, ਅੱਠ ਜਾਣੇ, ਤੇ ਦਾਸ ਨੇ ਪੁੱਛ ਲਿਆ ਵੀ ਛਬੀਲ ਕਾਹਦੇ ਵਾਸਤੇ ਹੁੰਦੀ ਹੈ, ਕਾਹਤੋਂ ਹੁੰਦੀ ਹੈ ਭਲਾ? ਉਹ ਕਹਿੰਦੇ ਘੱਲੂਘਾਰੇ ਦਿਵਸ ਕਰਕੇ ਹੁੰਦੀ। ਵੀ ਚਲੋ ਠੀਕ ਹੈ, ਘੱਲੂਘਾਰਾ ਦਿਵਸ ਹੈ, ਮੰਨ ਲੈਂਦੇ ਆ, ਪਰ ਛਬੀਲ ਦਾ ਸੰਬੰਧ ਕਿਹੜੇ? ਕਹਿੰਦਾ ਜੀ ਅਸਲ 'ਚ ਨਾ ਮੇਰੀ ਅਜੇ ਉਮਰ ਨਹੀਂ ਇੰਨੀ ਜ਼ਿਆਦੀ ਹੋਈ ਤੇ ਦਾੜ੍ਹਾ ਮੇਰਾ ਛੇਤੀ ਚਿੱਟਾ ਹੋ ਗਿਆ। ਤੇ ਫੇਰ ਭਾਈ, ਫੇਰ ਕਿਹੜੀ ਗੱਲ ਹੈ, ਫੇਰ ਕਿਹੜੀ ਗੱਲ ਹੈ? ਦੁਨੀਆ 'ਚ ਇਹੋ ਜਿਹੀਆਂ ਵੀ ਨਸਲਾਂ ਦੇ ਲੋਕ ਨੇ ਯੂਰਪ ਦੇ ਵਿੱਚ ਜਿਨ੍ਹਾਂ ਦੇ ਜਮਾਂਦਰੂ ਕੇਸ ਚਿੱਟੇ ਹੁੰਦੇ ਨੇ। ਫੇਰ ਭਾਈ ਅਸੀਂ ਇਹ ਕੀ ਬਹਾਨੇ ਬਣਾਉਣੇ ਆ? ਮੇਰੀ ਅੱਗੇ ਜੇ ਉਮਰ ਥੋੜ੍ਹੀ ਆ ਤੇ ਕੇਸ ਮੇਰੇ ਚਿੱਟੇ ਹੋ ਗਏ ਨੇ, ਫਿਰ ਕਿਹੜੀ ਗੱਲ ਹੈ? ਕੁਦਰਤ ਹੈ ਕਰਤੇ ਦੀ। ਭਾਈ, ਦਾੜ੍ਹਾ ਨਾ ਕੱਟੋ। ਉਹਨਾਂ ਨੇ ਉਸੇ ਵੇਲੇ ਹੱਥ ਜੋੜ ਕੇ ਕਿਹਾ, ਬਾਬਾ ਜੀ, ਪਿਛਲੀਆਂ ਭੁੱਲਾਂ ਮਾਫ਼ ਤੇ ਗਾਂਹ ਤੋਂ ਅਸੀਂ ਗੁਰੂ ਕੇ ਸਿੱਖ ਬਣ ਕੇ ਗੁਰੂ ਕੇ ਬਚਨਾਂ ਦੇ ਅਨੁਸਾਰ ਗੁਰੂ ਕੀ ਮੋਹਰ ਦੇ ਸਮੇਤ ਜੀਵਨ ਜੀਵਾਂਗੇ। ਸਾਧ ਸੰਗਤ ਜੀ, ਜੇ ਆਪਾਂ ਗੁਰੂ ਦੇ ਦਰ ਤੇ ਪ੍ਰਵਾਨ ਚੜ੍ਹਨਾ ਤੇ ਗੁਰੂ ਦੇ ਬਚਨ ਕਮਾਉਣੇ ਪੈਣੇ ਨੇ। ਇਹ ਨਹੀਂ ਹੈ ਵੀ ਬਚਨ ਗੁਰੂ ਦਾ ਕਮਾਈਏ ਨਾ ਤੇ ਪ੍ਰਵਾਨ ਚੜ੍ਹ ਜਾਈਏ। ਬੜੀ ਸੋਹਣੀ ਨਜ਼ਮ ਲਿਖੀ ਸੀ ਪ੍ਰਿੰਸੀਪਲ ਗੰਗਾ ਸਿੰਘ ਜੀ ਹੋਰਾਂ ਨੇ। ਕਹਿਣ ਲੱਗੇ, ਪਿੰਡ ਦੀਆਂ ਮਾਈਆਂ ਪਹਿਲੀ ਵਾਰ ਸ਼ਹਿਰ ਆਈਆਂ, ਬੜਾ ਰੌਣਕ ਮੇਲਾ ਲੱਗਾ ਹੋਇਆ ਸੀ। ਚਾਰ ਚੁਫੇਰੇ ਰੰਗ ਬਰੰਗੇ ਲੋਕ ਕੱਪੜੇ ਪਾਉਂਦੇ ਨੇ, ਬਹੁਤ ਸੁੰਦਰ। ਉੱਥੇ ਇੱਕ ਲਿਲਾਰੀ ਹੈ ਚੁੰਨੀਆਂ ਰੰਗ ਦਾ, ਬਹੁਤ ਹੀ ਸੋਹਣੇ ਡਿਜ਼ਾਈਨ ਪਾ ਪਾ ਕੇ, ਵੇਖ ਕੇ ਨਾ ਬੀਬੀਆਂ ਦਾ ਮਨ ਖਿੱਚਿਆ ਗਿਆ। ਮਹਾਂਪੁਰਖਾਂ ਦੇ ਕੋਲ ਉਹ ਭਲਵਾਨ ਸੀਗੇ ਮੁੰਡੇ ਨੌਜਵਾਨ, ਉਹ ਗਏ, ਤਗੜੇ ਸਰੀਰ, ਤਗੜੇ ਜੁੱਸੇ, ਜਾ ਫਤਿਹ ਬੁਲਾਈ। ਬਾਬਾ ਜੀ ਵੇਖ ਕੇ ਕਹਿੰਦੇ ਵੀ ਭਾਈ ਗੁਰਮੁਖੋ, ਕਿੰਨਾ ਕਿੰਨਾ ਭਾਰ ਚੁੱਕ ਲੈਂਦੇ ਹੋ? ਉਹ ਇੱਕ ਨੇ ਕਿਹਾ, ਬਾਬਾ ਜੀ, ਮੈਂ ਤੇ ਕੁਇੰਟਲ ਭਾਰ ਦਾ ਬਾਲਾ ਕੱਢ ਦਿੰਦਾ, ਤੇ ਆਹ ਜਿਹੜਾ ਹੈ ਇਹ ਕੁਇੰਟਲ ਦਾ ਵੀ ਵਧੇਰੇ ਚੁੱਕ ਲੈਂਦਾ ਹੈ, ਆਹ 1.5 ਕੁਇੰਟਲ ਚੁੱਕ ਲੈਂਦਾ। ਬਾਬਾ ਜੀ ਕਹਿੰਦੇ, ਮੇਰੇ ਮੰਨਣ ਚ ਨਹੀਂ ਆਉਂਦੀ। ਕਹਿੰਦੇ, ਨਹੀਂ ਨਹੀਂ ਬਾਬਾ ਜੀ, ਚੁੱਕ ਲੈਂਦੇ ਆ ਅਸੀਂ। ਕਹਿੰਦੇ, ਨਹੀਂ, ਮੇਰੇ ਮੰਨਣ ਚ ਨਹੀਂ ਆਉਂਦੀ, ਤੁਸੀਂ ਕੁਇੰਟਲ ਚੁੱਕ ਲਓਗੇ। ਕਹਿੰਦੇ, ਬਾਬਾ ਜੀ ਕਿਉਂ, ਕੀ ਹੋ ਗਿਆ, ਸ਼ੱਕ ਕਾਹਤੋਂ ਪਿਆ ਤੁਹਾਨੂੰ?
ਬੰਦੇ ਦਾ ਇਹ ਬੀਪੀ ਘਟਾ ਦਿੰਦੇ, ਬੀਪੀ ਡਾਊਨ ਕਰਦੇ।
ਇੱਧਰ ਆ ਜਾਈਏ। ਇਹਦੇ ਨਾਲ ਨਾਲ ਗੁਰੂ ਦੀ ਮੋਹਰ ਲਾਣੀ ਵੀ ਜ਼ਰੂਰੀ ਹੈ। ਜੇ ਗੁਰੂ ਦੀ ਮੋਹਰ ਲੱਗੀ ਹੋਵੇਗੀ ਤੇ ਉਹ ਥਾਈਂ ਪਵੇਗਾ। ਜੇ ਗੁਰੂ ਦੀ ਮੋਹਰ ਨਹੀਂ ਲੱਗੀ, ਮੈਨੂੰ ਮਾਫ ਕਰਨਾ, ਇਹ ਮੈਂ ਕੋਲੋਂ ਪੱਲਿਓਂ ਤੇ ਨਹੀਂ ਕਹਿੰਦਾ, ਇਹ ਸਾਰਾ ਇਤਿਹਾਸ ਕਹਿੰਦਾ ਹੈ, ਇਹ ਗੁਰੂ ਕੀ ਬਾਣੀ ਕਹਿੰਦੀ ਹੈ ਕਿ ਭਲਿਆ ਲੋਕਾ, ਜਿੰਨਾ ਚਿਰ ਗੁਰੂ ਦੀ ਮੋਹਰ ਨਹੀਂ ਲੱਗ ਜਾਂਦੀ, ਓਨਾ ਚਿਰ ਭਗਤੀ, ਓਨਾ ਚਿਰ ਬੰਦਗੀ ਵੀ ਥਾਈਂ ਨਹੀਂ ਬਹਿਣੀ, ਥਾਈਂ ਨਹੀਂ ਬਹਿਣੀ।
ਇੱਧਰ ਲੱਸੀ ਦੇ ਵੀ ਲੰਗਰ ਲੱਗੇ ਹੋਏ।
ਆਜੋ ਵੀਰੇ, ਗਾਂਹ ਗਾਂਹ, ਅੱਗੇ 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 ਆਜੋ, ਅੱਗੇ ਆਜੋ।
ਲੱਸੀ।
ਉਹ ਵੀ ਵੀਰੇ ਪਿੱਛੇ ਮੁੰਡੇ।
waheguru ਜੀ।
ਅਵਲ ਕਾਜ ਹੈ। ਨਹੀਂ ਭਾਈ।
ਤੁਰੇ ਚਲੋ ਜੀ, waheguru. ਅੱਗੇ ਆਜੋ ਜੀ, ਅੱਗੇ ਆਜੋ।
ਉੱਧਰ ਤੇ ਮੈਂ ਲਿਆਂਦਾ ਹੀ ਨਹੀਂ, ਉਹਦੇ ਦੁਕਾਨ ਤੇ ਹੀ ਛੱਡ ਆਇਆ। ਝੁੰਗੇ ਦੇ ਰੌਂ ਵਿੱਚ ਸੌਦਾ ਗਵਾ ਲਿਆ, ਫਿਰ ਪਛਤਾਵਾ ਹੀ ਪਛਤਾਵਾ ਹੋਣਾ। ਫੇਰ ਮਨ ਨੂੰ ਧੁੰਨਣਾ ਹੈ ਕਿ ਬੜਾ ਮਾੜਾ ਕੰਮ ਕੀਤਾ ਮੈਂ ਤੇ ਲਾਲਚ ਵਿੱਚ ਪੈ ਕੇ ਅਸਲ ਮਕਸਦ ਭੁੱਲ ਹੀ ਗਿਆ। ਤਾਂ ਕਬੀਰ ਜੀ ਕਹਿੰਦੇ ਨੇ, ਨਾਮ ਅਸਲ ਵਿੱਚ ਸੱਚਾ ਮਕਸਦ ਹੈ ਤੇ ਜਿਹੜੇ ਦੁਨਿਆਵੀ ਸੁੱਖ ਨੇ, ਇਹ ਤੇ ਝੁੰਗਾ ਹੈ ਸਿਰਫ। ਕਬੀਰ ਜੀ ਦਾ ਬੜਾ ਪਿਆਰਾ ਸ਼ਲੋਕ ਹੈ, ਚੇਤਾਵਨੀ ਦਿੰਦੇ ਨੇ ਕਬੀਰ ਜੀ, ਕਹਿੰਦੇ, ਕਬੀਰ ਇਹ ਚੇਤਾਵਨੀ ਮਤ ਸਹਸਾ ਰਹਿ ਜਾਏ, ਪਾਛੇ ਭੋਗ ਜੋ ਭੋਗਵੇ, ਤਿਨ ਕੋ ਗੁੜ ਲੈ ਖਾਏ। ਉਹ ਤਿਨਕਾ ਮਾਤਰ ਗੁੜ ਸੀ, ਜਿਹੜਾ ਤੂੰ ਕਹਿੰਦਾ ਨਾ ਵੀ ਮੇਰੇ ਕੋਲ ਧਨ, ਬੈਂਕ ਬੈਲੈਂਸ, ਅਹੁਦੇ, ਪਦਵੀਆਂ ਔਰ ਸੰਸਾਰ ਦੇ ਵਿੱਚ ਮੇਰੀ ਸ਼ੋਹਰਤ, ਮੈਂ ਸੰਸਾਰ ਦੇ ਸੁੱਖ ਮਾਣੇ। ਉਹ ਕਹਿੰਦੇ ਉਹ ਸਾਰਾ ਝੂਠਾ ਹੀ ਸੀ। ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸੇ, ਨੱਕ ਨਾ ਰੱਜਿਆ ਵਾਸ ਲੈ ਦੁਰਗੰਧ ਸੁਵਾਸੇ, ਸਾਦੀ ਜੀਭ ਨਾ ਰੱਜੀਆਂ ਕਰ।